ਬਜ਼ੁਰਗ ਪਤੀ ਪਤਨੀ ਗਏ ਸਨ ਰਾਜਸਥਾਨ, ਮਗਰੋਂ ਚੋਰ ਲੈ ਗਏ ਘਰ ਲੁੱਟ ਕੇ। ਮਾਮਲਾ ਬਟਾਲਾ ਦੇ ਕਾਹਨੂੰਵਾਨ ਰੋਡ ਦਾ। ਮਾਮਲਾ ਬਟਾਲਾ ਕਾਹਨੂੰਵਾਨ ਰੋਡ ਦਾ ਹੈ, ਜਿੱਥੇ ਇੱਕ ਬਜ਼ੁਰਗ ਜੋੜਾ ਕੇਸ ਦੇ ਸਬੰਧ ਵਿੱਚ ਰਾਜਸਥਾਨ ਗਿਆ ਹੋਇਆ ਸੀ ਤੇ ਮਗਰੋਂ ਚੋਰਾਂ ਵੱਲੋਂ ਘਰ ਦਾ ਜਿੰਦਰਾ ਤੋੜ ਕੇ ਅੰਦਰ ਪਏ ਗਹਿਣੇ, ਚਾਂਦੀ, ਨਗਦੀ ਅਤੇ ਵਿਦੇਸ਼ੀ ਪੌਂਡ ਚੋਰੀ ਕਰ ਉੱਥੋਂ ਫਰਾਰ ਹੋ ਗਏ। ਜਦ ਬਜ਼ੁਰਗ ਜੋੜਾ ਘਰ ਵਾਪਸ ਪਰਤਿਆ ਤਾਂ ਘਰ ਦੇ ਤਾਲੇ ਟੁੱਟੇ ਵੇਖ ਉਹ ਹੈਰਾਨ ਹੋ ਗਏ ਤੇ ਘਰ 'ਚ ਚੋਰੀ ਦੀ ਵਾਰਦਾਤ ਹੋਈ ਸੀ ਅਤੇ ਉਹਨਾਂ ਪੁਲਿਸ ਨੂੰ ਸੂਚਿਤ ਕੀਤਾ। ਉੱਥੇ ਹੀ ਪੁਲਿਸ ਦੇ ਅਧਿਕਾਰੀਆਂ ਵੱਲੋਂ ਸੂਚਨਾ ਮਿਲਦੇ ਹੀ ਤਫਤੀਸ਼ ਸ਼ੁਰੂ ਕਰ ਦਿੱਤੀ ਹੈ ਤੇ ਘਰ ਦੇ ਮਾਲਕ ਨੇ ਦੱਸਿਆ ਕਿ ਉਹਨਾਂ ਵੱਲੋਂ ਘਰ 'ਚ ਹੋਈ ਚੋਰੀ ਦੀ ਪੁਲਿਸ ਨੂੰ ਸੂਚਨਾ ਦਿੱਤੀ ਗਈ ਹੈ ਤੇ ਉਹਨਾਂ ਦੱਸਿਆ ਕਿ ਚੋਰ ਲੱਖਾਂ ਰੁਪਇਆਂ ਦਾ ਨੁਕਸਾਨ ਕਰ ਉੱਥੋਂ ਫਰਾਰ ਹੋ ਗਏ ਹਨ।
ਮੈਂ ਕਾਹਨੂੰਵਾਨ ਰੋਡ ਤੇ ਰਹਿੰਦੇ ਹਾਂ। ਅਸੀਂ 2 ਦਿਨ ਬਾਹਰ ਸੀ।
ਕਿੱਥੇ ਗਏ?
ਅਸੀਂ ਰਾਜਸਥਾਨ ਗਏ ਸੀ।
ਕਿਸ ਲਈ?
ਬੇਟੇ ਦੀ ਤਰੀਕ ਸੀ, ਸਾਡੀ ਵੀ ਤਰੀਕ ਸੀ ਨਾਲ।
ਅੱਛਾ।
ਸਵੇਰੇ 7:30 ਵਜੇ ਆਏ ਹਾਂ ਤੇ ਆਉਂਦਿਆਂ ਨੂੰ ਚੋਰੀ ਹੋਈ। ਨੁਕਸਾਨ ਬਹੁਤ ਹੋਇਆ। ਨੁਕਸਾਨ 25 ਤੋਂ 30 ਤੋਲੇ ਤੇ ਸੋਨਾ ਆ।
ਅੱਛਾ ਜੀ।
20-25 ਤੋਲੇ ਸੋਨਾ ਆ।
ਜੀ।
ਕਿਲੋ ਕੁ ਦੇ ਏੜ ਗੇੜ ਚਾਂਦੀ ਆ।
ਅੱਛਾ।
ਤਿੰਨ ਘੜੀਆਂ ਨੇ ਬਾਹਰ ਦੀਆਂ ਲੇਡੀਜ਼।
ਹੂੰ।
ਦੋ 1000 ਪੌਂਡ ਆ। ਦੋ ਜਿਹੜੀਆਂ ਵਾ ਜਾਇੰਟਸ ਘੜੀਆਂ ਨੇ ਬਾਹਰ ਦੀਆਂ ਤੇ ਦੋ ਇੱਧਰ ਦੀਆਂ।
ਇੱਕ ਮੋਬਾਈਲ।
ਸਾਡੇ ਰਿਟਾਇਰਮੈਂਟ ਤੇ ਮਿਲੀਆਂ ਸੀ।
ਤੁਸੀਂ ਕਾਹ 'ਚੋਂ ਰਿਟਾਇਰਡ ਹੋਏ?
ਮੈਂ ਹੈਲਥ ਡਿਪਾਰਟਮੈਂਟ ਚੋਂ, ਮੇਰੇ ਹਸਬੈਂਡ ਵੀ।
ਠੀਕ ਹੈ।
ਤੇ ਇੱਕ ਮੋਬਾਈਲ ਆ, ਇੱਕ ਚਾਂਦੀ ਦੀ ਬ੍ਰਿਕ ਆ 100 ਗ੍ਰਾਮ ਦੀ।
ਇੱਕ ਮੋਬਾਈਲ ਜੀ।
ਸੱਬਲ ਨਾਲ ਹੀ ਤੋੜੀਆਂ ਹੋਣਗੀਆਂ। ਹੁਣ ਆਪਾਂ ਤੇ ਇੱਥੇ ਨਹੀਂ, 7:30 ਵਜੇ ਤੇ ਸਵੇਰੇ ਅਸੀਂ ਆਏ ਹਾਂ। ਸਾਡੇ ਆਉਂਦਿਆਂ ਨੂੰ ਹੋਇਆ ਇਹ ਨੁਕਸਾਨ।
ਪੁਲਿਸ ਕੰਪਲੇਂਟ ਕੀਤੀ?
ਹਾਂਜੀ।
ਕੀ ਕਹਿੰਦੇ ਪੁਲਿਸ ਵਾਲੇ?
ਪੁਲਿਸ ਵੇਖ ਗਈ ਆ, ਮੌਕਾ ਦੇਖ ਗਈ ਆ, ਵੇਖੋ ਹੁਣ ਕੀ ਕਰਦੇ ਆ।
ਨਾ ਕਿਤੇ ਆਊਟ ਆਫ ਸਟੇਸ਼ਨ ਗਏ ਦੇ ਸੀ, ਰਾਜਸਥਾਨ ਸਾਈਡ, ਤੇ ਉਹ 25 ਤਰੀਕ ਨੂੰ ਗਏ ਤੇ 27 ਨੂੰ ਜਦੋਂ ਵਾਪਸ ਆਏ ਤੇ ਜਦੋਂ 7:30 ਵਜੇ ਘਰ ਪਹੁੰਚੇ ਤੇ ਉਦੋਂ ਬਾਹਰ ਦਾ ਜਿੰਦਾ ਟੁੱਟਾ ਸੀ, ਉਹਦਾ ਅੱਗੇ ਗੇਟ ਵੀ ਥੋੜ੍ਹਾ ਜਿਹਾ ਤੋੜਿਆ ਤਾ ਸੀ ਉਹਨਾਂ ਨੇ ਬਾਹਰ ਦਾ। ਜਦੋਂ ਅੰਦਰ ਵੜੇ ਤੇ ਅਲਮਾਰੀਆਂ ਵੀ ਕਮਰੇ ਦੀਆਂ ਜਿਹੜੀਆਂ ਸਟੋਰ ਦੀਆਂ ਸੀ, ਉਹ ਵੀ ਖੁੱਲ੍ਹੀਆਂ ਪਈਆਂ, ਸਾਰਾ ਸਮਾਨ ਇੱਧਰ ਉੱਧਰ ਫਿਲ ਰਿਹਾ ਸੀ। ਜਦੋਂ ਚੈੱਕ ਕੀਤਾ ਤਾਂ ਉਹਦੇ ਵਿੱਚ ਕਾਫੀ ਸਮਾਨ 30-40 ਲੱਖ ਰੁਪਏ ਦਾ ਨੁਕਸਾਨ ਕਰਕੇ ਚਲ ਗਏ, ਜਿਹਦੇ ਵਿੱਚ ਜਿਹਦੇ ਵਿੱਚ ਸੋਨੇ ਦੇ ਜੇਵਰਾਤ ਦੇ ਕੁਛ ਗਹਿਣੇ ਸੀ, ਚੂੜੀਆਂ, ਛਾਪਾਂ।
ਕੁਛ ਗਿਆ ਜੀ? ਕਿੰਨੇ ਤੋਲੇ ਦੇ ਹੁਣ?
ਕੋਈ 20 22 ਤੋਲੇ ਸੋਨਾ ਸੀ ਜਿਹੜਾ, ਅਤੇ ਕੋਈ 2 ਕਿਲੋ ਚਾਂਦੀ ਦੇ ਸੀ ਜੇਵਰਾਤ, ਜਿਹੜੇ ਕਿ ਜੱਦੀ ਪੁਸ਼ਤੀ ਚੱਲਦੇ ਆਏ ਰਹੇ ਉਹ ਸੀ, ਅਤੇ 1000 ਪਾਉਂਡ ਸੀ, ਕੋਈ 4 ਕੁ ਲੱਖ ਰੁਪਈਆ ਨਗਦ ਸੀ ਜਿਹੜਾ ਲੈ ਗਏ। ਇੱਕ ਮੋਬਾਈਲ ਸੀ ਰੈਡਮੀ ਦਾ 5G, ਉਹ ਚੱਲ ਗਏ।
ਕੀ ਲੱਗਦਾ?
ਉਹਨਾਂ ਨੇ ਬਾਹਰੋਂ ਤਾਲਾ ਤੋੜ ਕੇ ਬਸ ਉਹ ਸੱਬਲ ਸੁੱਬਲ ਦੇ ਨਾਲ ਤੇ ਅੰਦਰ ਆ ਗਏ, ਤੇ ਅੰਦਰ ਆਣ ਕੇ ਫਿਰ ਉਹਨਾਂ ਨੇ ਜਿਹੜੀਆਂ ਅਲਮਾਰੀਆਂ ਤੋੜ ਤਾੜ ਕੇ ਤੇ ਵਿੱਚੋਂ ਸਮਾਨ ਕੱਢ ਕੇ ਲੈ ਗਏ।
ਪੁਲਿਸ ਕੰਪਲੇਂਟ ਕੀਤੀ?
ਪੁਲਿਸ ਉਹ ਦਰਜ ਕਰਾਈ FIR। ਉਹ ਕਹਿੰਦੇ ਜੋ ਵੀ ਸਾਡੇ ਕੋਲ ਬਣਦੀ ਕਾਰਵਾਈ ਅਸੀਂ ਕਰਾਂਗੇ। ਜੋ ਕੈਮਰੇ ਕੁਮਰੇ ਸਰਚ ਕਰਨ ਡਏ ਆ, ਉਹ ਦੇਖਣ ਡਏ ਵੀ।
ਤੁਹਾਡੇ ਘਰ ਲੱਗੇ ਸੀਸੀਟੀਵੀ?
ਨਹੀਂ, ਸਾਡੇ ਘਰ ਕੋਈ ਸੀਸੀਟੀਵੀ ਨਹੀਂ।
ਤੇ ਤੁਸੀਂ ਦੋਨੋਂ ਇਕੱਲੇ ਰਹਿੰਦੇ ਇੱਥੇ?
ਹਾਂਜੀ, ਇਕੱਲੇ।
ਇਹਦੇ ਸਾਨੂੰ ਜੀ ਬੋਧਰਾਜ ਸਿੰਘ ਪੁੱਤਰ ਹਰੀ ਸਿੰਘ ਨੇ ਕਾਹਨੂੰਵਾਨ ਰੋਡ ਤੇ, ਉਹਨਾਂ ਵੱਲੋਂ ਇਤਲਾਹ ਮਿਲੀ ਆ ਵੀ ਉਹ ਆਪਣੇ 25 ਤਰੀਕ ਨੂੰ ਘਰੋਂ ਗਏ ਸੀਗੇ ਕਿਸੇ ਕੇਸ ਦੇ ਸੰਬੰਧ 'ਚ, ਤੇ ਅੱਜ ਜਦੋਂ ਸਵੇਰੇ ਆਏ ਤੇ ਉਹਨਾਂ ਆ ਕੇ ਦੇਖਿਆ ਵੀ ਉਹਨਾਂ ਦਾ ਗੇਟ ਦਾ ਦਰਵਾਜ਼ਾ ਟੁੱਟਾ ਸੀਗਾ, ਤੇ ਉਹ ਇਤਲਾਹ ਮਿਲੀ ਆ ਜੀ। ਬਾਕੀ ਕਾਰਵਾਈ ਕਰਨ ਲੱਗੇ ਕਾਨੂੰਨੀ।
ਤੇ ਕਿੰਨਾ
ਨੁਕਸਾਨ ਜੀ ਉਹਨੂੰ ਚੈੱਕ ਕਰਦੇ ਪਏ ਨੇ ਜੀ, ਉਸ ਸੰਬੰਧੀ ਉਹ ਬਾਅਦ ਚ ਡਿਟੇਲ ਦੇਣਗੇ। ਤੇ ਘਰੇਲੂ ਸਮਾਨ ਉਹਨਾਂ ਦਾ ਜਿੱਦਾਂ ਜਿਹੜੇ ਗਹਿਣੇ ਵਗੈਰਾ ਦੱਸ ਰਹੇ ਨੇ, ਬਾਕੀ ਉਹ ਕਹਿੰਦੇ ਅਸੀਂ ਵੈਰੀਫਾਈ ਕਰਕੇ ਲਿਸਟ ਦੇਵਾਂਗੇ।
ਕੋਈ ਸੀਸੀਟੀਵੀ ਵੀ ਆਈ ਹੈ ਸਾਹਮਣੇ?
ਤੇ ਸੀਸੀਟੀਵੀ ਹੁਣ ਅਸੀਂ ਜਾ ਕੇ ਚੈੱਕ ਕਰਾਂਗੇ ਜੀ, ਹਾਂ।